ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਸੋ ਆਪਾਂ ਮੌਜੂਦ ਹਾਂ ਜੀ ਅੱਜ ਅਮਾਰਿਆ ਗਰੁੱਪ ਖਰੜ ਦੇ ਨਾਲ ਹੀ ਜੀਬੀਪੀ ਸੁਸਾਇਟੀ ਦੇ ਵਿੱਚ, ਜਿੱਥੇ ਸ਼ਿਵ ਮੰਦਿਰ ਦੇ ਵਿੱਚ ਅੱਜ ਬਹੁਤ ਹੀ ਸੋਹਣਾ ਫੰਕਸ਼ਨ ਚੱਲ ਰਿਹਾ ਹੈ, ਧਾਰਮਿਕ ਪ੍ਰੋਗਰਾਮ ਚੱਲ ਰਿਹਾ ਹੈ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਹਾਂ। ਸੋ ਆਪਾਂ ਚੱਲਦੇ ਹਾਂ ਇਸ ਮੰਦਿਰ ਦੇ ਅੰਦਰ, ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀਆਂ ਝਲਕੀਆਂ। ਸੋ ਜੋ ਉੱਥੇ ਦੇ ਕਮੇਟੀ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਜੋ ਕਲਾਕਾਰ ਆਏ ਹੋਏ ਨੇ ਇੱਥੇ, ਜੋ ਗੁਣਗਾਨ ਕਰਨ ਆਏ ਹੋਏ ਨੇ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਬਣੇ ਰਹੋ ਸਾਡੇ DHIMAN CHANNEL ਦੇ ਨਾਲ।
ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ। ਝੋਲੀਆਂ ਪਸਾਰੇ ਅਸੀਂ, ਝੋਲੀਆਂ ਪਸਾਰੇ ਅਸੀਂ, ਬੈਠੇ ਬੜੀ ਦੇਰ ਦੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ। ਆਓ ਜੀ, ਸੱਚੇ ਦਰਬਾਰ ਕੀ। ਇੱਕ ਵਾਰੀ ਸਾਥ ਨਹੀਂ ਬਚੇਗਾ ਤੁਹਾਡੀ ਤਾੜੀ ਦੇ ਨਾਲ। ਭੋਲਾ ਸ਼ੰਕਰ ਨੂੰ ਕਹਿਣਾ ਕਿ ਏਦਾਂ ਦੇ ਖਜ਼ਾਨੇ ਲੁਟਾ ਦਿਓ ਕਿ ਸਾਡਾ ਜੀਵਨ ਸਫਲ ਹੋ ਜਾਵੇ। ਬੋਲ ਸ਼ੰਕਰ ਭਗਵਾਨ ਕੀ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ। ਝੋਲੀਆਂ ਪਸਾਰੇ ਅਸੀਂ, ਝੋਲੀਆਂ ਪਸਾਰੇ ਅਸੀਂ, ਬੈਠੇ ਬੜੀ ਦੇਰ ਦੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ ਦੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ ਦੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ ਦੇ। ਤਾਲੀ ਵਜਾ ਕੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ ਦੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ ਦੇ। ਸੁਣਿਆ ਮੈਂ ਤੇਰੇ ਕੋਲ ਰਤਨਾਂ ਦੀ ਖਾਨ,
ਸੁਣਿਆ ਮੈਂ ਤੇਰੇ ਕੋਲ ਰਤਨਾਂ ਦੀ ਖਾਨ।
ਸੁਣਿਆ ਮੈਂ ਤੇਰੇ ਕੋਲ ਰਤਨਾਂ ਦੀ ਖਾਨ।
ਸੁਣਿਆ ਮੈਂ ਤੇਰੇ ਕੋਲ ਰਤਨਾਂ ਦੀ ਖਾਨ।
ਤੈਨੂੰ ਸੁੱਚੇ ਮੋਤੀਆਂ ਦੀ ਬੜੀ ਪਹਿਚਾਨ।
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 ਮੇਰਾ ਦੇ ਖਜ਼ਾਨੇ, ਮੇਰਾ ਦੇ ਖਜ਼ਾਨੇ ਹੁਣ ਇੱਥੇ ਵੀ ਬਥੇਰੇ ਨੇ। ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ।
ਭੋਲਿਆ ਖਜ਼ਾਨੇ ਅੱਜ ਮੇਰੇ।
ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ।
ਲੁਟਾ ਦੇ ਭੋਲਿਆ ਖਜ਼ਾਨੇ ਅੱਜ ਮੇਰੇ।
ਝੋਲੀਆਂ ਪਸਾਰੇ ਅਸੀਂ, ਝੋਲੀਆਂ ਪਸਾਰੇ ਅਸੀਂ, ਬੈਠੇ ਬੜੀ ਦੇਰ
ਹਾਂਜੀ ਮਾਤਾ ਜੀ, ਜੈ ਸ਼ਿਵ ਸ਼ੰਕਰ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ।
ਉਹ ਕਿੱਦਾਂ ਦਾ ਰਿਹਾ ਜੀ ਅੱਜ ਦਾ?
ਵਧੀਆ ਰਿਹਾ ਜੀ, ਬਹੁਤ ਪ੍ਰੋਗਰਾਮ ਵਧੀਆ ਰਿਹਾ। ਅੱਗੇ ਨੂੰ ਫੇਰ ਆਏ ਤੁਸੀਂ।
ਤੁਸੀਂ ਵੀ ਬਹੁਤ ਇੰਜੋਏ ਕੀਤਾ ਹੈ ਨਾ ਜੀ?
ਸਾਹਮਣੇ ਕਿ ਸਾਡੀ ਸੁਸਾਇਟੀ ਬਹੁਤ ਵਧੀਆ ਜੀ, ਬਹੁਤ ਵਧੀਆ ਹੈ।
ਜੀ।
ਹਾਂ, ਸਾਰੇ ਭਗਤ ਹੈ ਬਹੁਤ ਸ਼ਿਵ ਜੀ ਦੇ।
ਸੋ
ਸਾਰੇ ਤੇਰੇ ਤੁਹਾਨੂੰ।
ਜੈ ਸ਼ਿਵ ਸ਼ੰਕਰ ਜੀ।
जय शिव शंकर, जय भोले।
ਸੋ ਕੀ ਨਾਮ ਹੈ ਜੀ ਆਪਦਾ?
रेणु शर्मा।
ਜੀ ਰੇਨੂ ਸ਼ਰਮਾ ਜੀ, ਸੋ ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ ਜੀ?
बहुत अच्छा, और हम चाहते हैं कि हर साल इससे बढ़ करो और आप आएं और प्रोग्राम करें।
ਜੀ जी।
बहुत अच्छा रहा।
तो व्रत रखा था आपने आज जी?
हाँ जी, हाँ जी, व्रत रखा है।
ਸੋ ਸ਼ੁਕਰੀਆ, thank you ਜੀ।
Thank you.
ਨਮਸਕਾਰ ਜੀ।
ਨਮਸਕਾਰ ਜੀ।
ਜੈ ਸ਼ਿਵ ਸ਼ੰਕਰ।
ਜੈ ਸ਼ਿਵ ਸ਼ੰਕਰ।
ਸੋ ਅੱਜ ਕੇ ਜਿੱਦਾਂ ਪਤਾ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜੀ ਸ਼ਿਵਰਾਤਰੀ ਦੇ ਮੌਕੇ ਤੇ ਸੋ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਕੀਤੇ ਜਾ ਰਹੇ ਨੇ ਜਗ੍ਹਾ ਜਗ੍ਹਾ ਤੇ। ਸੋ ਆਪਾਂ ਵੀ ਅੱਜ ਸ਼ੋਭਾ ਯਾਤਰਾ ਵੀ ਕੱਢੀ ਹੈ, ਸੋ ਕੀ ਕਹੋਗੇ ਜੀ ਇਸ ਮੌਕੇ ਤੇ?
ਹਾਂ, ਪਹਿਲਾਂ ਤਾਂ ਮਹਾਸ਼ਿਵਰਾਤਰੀ ਦੀ ਤੁਹਾਡੇ ਚੈਨਲ ਦੇ ਸਾਰੇ ਦਰਸ਼ਕ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੈ।
ਜੀ।
ਅੱਜ ਮਹਾਸ਼ਿਵਰਾਤਰੀ ਦਾ ਪਰਵ ਇਹ ਪੰਚਮੁਖੀ ਮਹਾਦੇਵ ਕਮੇਟੀ ਵੱਲ ਤੋਂ ਲਗਵਾਇਆ ਗਿਆ ਹੈ, ਜੀ ਪੀ ਕਮੇਲੇ ਸੁਸਾਇਟੀ ਜੋ ਕਿ ਖਰੜ ਦੇ ਵਿੱਚ ਹੈ।
ਜੀ। ਜੀ।
ਔਰ ਇਸ ਏਰੀਏ ਦਾ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਇਸ ਸਾਰੇ ਏਰੀਏ ਦੇ ਵਿੱਚ ਕੋਈ ਵੀ ਪੰਚਮੁਖੀ ਮਹਾਦੇਵ ਮੰਦਿਰ ਨਹੀਂ ਹੈ।
ਜੀ।
ਹਾਂ, ਇਹ ਬਿਲਡਰ ਦੁਆਰਾ ਬਣਾਇਆ ਗਿਆ ਤਾਂ ਅੰਦਰ ਬਾਕੀ ਹੁਣ ਕਮੇਟੀ ਮੈਂਬਰ ਮਿਲ ਕੇ ਸਾਰੇ ਇਸ ਦਾ ਦੇਖ ਰੇਖ ਕਰ ਰਹੇ ਹੈ।
ਜੀ।
ਤੇ ਅੱਜ ਇਸ ਯਾਨੀ ਕਿ ਹਿੰਦੂ ਧਰਮ ਦੇ ਇੱਕ ਸ਼ਿਵਰਾਤਰੀ, ਇੱਕ ਜਨਮਾਸ਼ਟਮੀ, ਦੋ ਬੜੇ ਤਿਉਹਾਰ ਹੈ।
ਜੀ।
ਫਿਰ ਇਸ ਨੂੰ ਆਪਣੇ ਜਿੱਦਾਂ ਸ਼ਿਵ ਸ਼ੰਕਰ ਦੀ ਬਰਾਤ ਆ ਜਾਂਦੀ ਹੈ ਭੋਲੇਨਾਥ ਦੀ ਮੰਨ ਲਏ ਤੇ, ਤਾਂ ਉਸ ਨੂੰ ਬੜੇ ਹੱਸੀ ਖੁਸ਼ੀ ਦੇ ਨਾਲ ਉਰੇ ਸਾਰੇ ਕਮੇਟੀ ਮੈਂਬਰ ਨੇ ਬਣਾਇਆ ਹੈ।
ਜੀ।
ਔਰ ਸ- ਇੱਕ ਚੀਜ਼ ਹੋਰ ਹੈ ਕਿ ਸਾਡੇ ਕੱਲ੍ਹ ਉਰੇ ਇੱਕ ਬਹੁਤ ਹਿਮਾਚਲ ਦੀ ਬਹੁਤ ਬੈਸਟ ਫਿਸ਼ ਡਿਸ਼ ਹੈ ਆਪਣੇ ਆਪਣੇ ਕਾਂਗੜੀ ਧਾਮ, ਜੋ ਕਿ ਇਹਨਾਂ ਦੇ ਵਿਆਹ ਸ਼ਾਦੀ ਟ੍ਰੈਡੀਸ਼ਨਲ ਹੈ।
ਹਾਂਜੀ।
ਵਿਆਹ ਸ਼ਾਦੀ ਦੇ ਨੀਚੇ ਬੈਠ ਕੇ, ਜਿਸ ਤਰ੍ਹਾਂ ਪੁਰਾਣਾ ਦੌਰ ਸੀ, ਪੱਤਲ ਤੇ ਉੱਤੇ ਬੈਠ ਕੇ ਖਿਲਾਇਆ ਜਾਂਦਾ ਹੈ।
ਹਾਂਜੀ।
ਔਰ ਜੋ ਸਪੈਸ਼ਲ ਆ ਰਿਹਾ ਸਾਡੇ ਧਰਮਸ਼ਾਲਾ ਤੋਂ ਜਿਹੜੇ ਧਾਮ ਵਾਸਤੇ।
ਜੀ।
ਬਾਕੀ ਇਹ ਤੋਂ ਅੱਗੇ ਸਾਡੇ ਆਪਣੇ ਪੰਚਮੁਖੀ ਮਹਾਦੇਵ ਕਮੇਟੀ ਦੇ ਪ੍ਰਧਾਨ ਜੀ ਹੈ, ਜੋ ਥੋੜਾ ਦੱਸਣਗੇ ਅੱਗੇ ਪ੍ਰੋਗਰਾਮ।
ਜੀ। ਸੋ ਜੈ ਸ਼ਿਵ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ ਜੀ।
ਸੋ ਕੀ ਕਹੋਗੇ ਜੀ ਅੱਜ ਦੇ ਮੌਕੇ ਤੇ ਜੀ?
ਉਹ ਤਾਂ ਅੱਜ ਤਾਂ ਪਹਿਲੇ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮਤਲਬ ਕਿ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਸ ਇਹ ਹੈ ਕਿ ਸਾਰਿਆਂ ਦਾ ਸਹਿਯੋਗ ਹੋਇਆ। ਆਪਾਂ ਇੱਥੇ ਸੁਸਾਇਟੀ 'ਚ ਤੇ ਲਗਭਗ ਢਾਈ ਸੌ ਫਲੈਟ ਜੋ ਡਿਲੀਵਰ ਹੋਏ ਨੇ, ਫੈਮਲੀਜ਼ ਰਹਿੰਦੇ ਨੇ, ਸਾਰਿਆਂ ਨੇ ਇਕੱਠਾ ਹੋ ਕੇ ਬਹੁਤ ਇੱਥੇ ਅਸੀਂ ਪ੍ਰੋਗਰਾਮ ਕੀਤਾ ਹੈ।
ਜੀ। ਜੀ।
ਠੀਕ ਹੈ, ਤੇ ਕਾਫੀ ਜੋ ਆਸ-ਪਾਸ ਦੇ ਸੁਸਾਇਟੀਆਂ ਦੇ ਨੇ, ਕਾਫੀ ਲੋਕ ਆਏ ਨੇ।
ਹਾਂਜੀ।
ਤੇ ਕੀ ਕਿਉਂਕਿ ਇੱਕ ਹੀ ਮੰਦਿਰ ਹੈਗਾ ਸਾਡੇ ਇੱਥੇ ਜੋ ਐਡਾ ਵੱਡਾ ਮੰਦਿਰ ਹੈ, ਮਤਲਬ ਕਿ ਖਰੜ ਜੋ ਇਹ ਸਾਡਾ ਉਜਲਾ ਪੈਂਦਾ ਹੈ।
ਅੱਛਾ ਜੀ। ਜੀ।
ਠੀਕ ਹੈ, ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਠੀਕ ਹੈ, thank you ਜੀ।
ਸੋ ਕੀ ਕਹੋਗੇ ਜੀ? ਆਜੋ ਮਾੜੇ ਜਿਹਾ ਅੱਗੇ ਨੂੰ ਆਜੋ ਜੀ।
ਸਾਨੂੰ ਬੜੀ ਖੁਸ਼ੀ ਹੋਈ ਇਸ ਦੇ ਧੂਮ-ਧਾਮ ਨਾਲ ਮਨਾਇਆ ਜਾਵੇ ਹਰ ਸਾਲ।
ਜੀ। ਜੀ।
ਲੋਕਾਂ ਨੇ ਬੜੇ ਹਰਸ਼ ਸਾਲ ਨਾਲ ਇਹਨੂੰ ਅਟੈਂਡ ਕੀਤਾ।
ਜੀ।
ਤੋ ਸਹੀ ਕਹਿਣਾ ਚਾਹੁੰਦਾ।
ਸੋ ਅਗਲੇ ਸਾਲ ਦੇ ਵਿੱਚ ਵੀ ਇਦਾਂ ਦੇ ਪ੍ਰੋਗਰਾਮ ਧੂਮਧਾਮ ਦੇ ਨਾਲ ਹੁੰਦੇ ਰਹਿਣਗੇ ਜੀ।
ਬਿਲਕੁਲ ਜੀ, ਬਿਲਕੁਲ
ਜੀ। ਸੋ ਜੀ ਗੁਰਜੰਟ ਬਾਬਾ ਜੀ ਨਾਲ ਨੇ ਜੀ। ਸੋ ਕਿੱਦਾਂ ਦਾ ਇਹਨਾਂ ਦਾ ਪ੍ਰੋਗਰਾਮ ਰਿਹਾ ਜੀ, ਕਿੱਦਾਂ ਦਾ ਲੱਗਿਆ, ਕਿੰਨਾ ਆਨੰਦ ਮਾਣਿਆ ਜੀ ਸੰਗਤਾਂ ਨੇ?
ਐਕਚੁਅਲੀ ਤਕਰੀਬਨ ਸਾਡੀ ਕੋਈ ਪਲਾਨਿੰਗ ਨਹੀਂ ਸੀ, ਲੇਕਿਨ ਇੱਕਦਮ ਤੇ ਸਾਡਾ, ਕਿਉਂਕਿ ਇਹਨਾਂ ਦਾ ਸ਼ਡਿਊਲ ਬੜਾ ਟਾਈਟ ਹੁੰਦਾ ਹੈ, ਕਿਉਂਕਿ ਇਸ ਦਾ ਸ਼ਿਵਰਾਤਰੀ, ਜਨਮਾਸ਼ਟਮੀ ਜਾਂ ਨਵਰਾਤਰਿਆਂ ਦੇ ਮੌਕੇ ਤੇ ਕਈ ਵਾਰ ਅਸੀਂ ਬੁੱਕ ਕਰਨ ਦੀ ਕੋਸ਼ਿਸ਼ ਕੀਤੀ ਨੇ, ਇਹਨਾਂ ਦਾ ਟਾਈਮ ਡੇਟ ਬੁੱਕ ਹੁੰਦੀ ਹੈ।
ਅੱਛਾ ਜੀ। ਹਾਂਜੀ। ਜੀ।
ਫਿਰ ਇਸ ਵਾਰ ਵੀ ਅਸੀਂ, ਮੈਂ ਕਿਹਾ ਤੁਹਾਨੂੰ ਕਈ ਵਾਰ ਹੋ ਗਏ ਟਾਲਦੇ ਹੋਏ, ਇਸ ਵਾਰ ਤਾਂ ਪ੍ਰੋਗਰਾਮ ਕਰਨਾ ਹੀ ਕਰਨਾ ਹੈ, ਕਿਉਂਕਿ ਪਹਿਲਾਂ ਵੀ ਜਿਸ ਸਟਾਰਟਿੰਗ ਹੋਈ ਸੀ ਇਸ ਸੁਸਾਇਟੀ ਦੀ, ਉਸ ਟਾਈਮ ਸਭ ਤੋਂ ਪਹਿਲਾਂ ਜੋ ਮਾਤਾ ਦੀ ਚੌਂਕੀ ਹੈ ਇਹਨਾਂ ਦੁਆਰਾ ਕੀਤੀ ਗਈ ਸੀ।
ਹਾਂਜੀ।
ਹਾਂ, ਇਹਦਾ ਯਾਨੀ ਕਿ ਉਸ ਟਾਈਮ ਕੰਸਟਰਕਸ਼ਨ ਵਗੈਰਾ ਜੇ ਹੋ ਰਹੀ ਸੀ ਉਰੇ ਤੋਂ। ਬਾਕੀ ਬਹੁਤ ਅੱਛਾ ਲੱਗਿਆ, ਇਹਨਾਂ ਨੇ ਸਾਡੀ ਰਿਕੁਐਸਟ ਨੂੰ ਕਬੂਲ ਕੀਤਾ ਆਪਣੇ ਯਾਨੀ ਕਿ ਬਿਜੀ ਸ਼ਡਿਊਲ ਦੇ ਵਿੱਚੋਂ, ਫਿਰ ਵੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਹੈ ਕਿ ਬਹੁਤ ਅੱਛਾ ਰਿਹਾ ਕਿ ਸੰਗਤ ਬੜੀ ਖੁਸ਼ ਹੈ, ਬਹੁਤ ਯਾਨੀ ਕਿ ਸ਼ਰਧਾ ਪੂਰਵਕ ਬਹੁਤ ਵਧੀਆ ਤਰੀਕੇ
ਜੀ। ਸੋ ਇੱਕ ਅਸੀਂ ਬਾਹਰ ਦੇਖ ਰਹੇ ਸੀਗੇ ਜੀ, ਇੱਦਾਂ ਕਿ ਨਾ ਪਕੌੜੇ ਜਿਹੜੇ ਬਣਾ ਰਹੇ ਸੀਗੇ ਕਿ ਚੋਕਲੇਟੀ ਪਕੌੜੇ ਬਣਾ ਰਹੇ ਸੀ, ਉਹਦਾ ਕੀ ਉਹ ਸੀਗਾ ਜੀ, ਉਹ ਕਿਸ ਚੀਜ਼ ਦੇ ਪਕੌੜੇ ਸੀਗੇ ਜੀ ਉਹ?
ਇਹ ਚੋਕਲੇਟੀ ਪਕੌੜੇ ਨਹੀਂ, ਐਕਚੁਅਲੀ ਕਿਆ ਹੈ ਕਿ ਵਰਤਾਹਾਰ ਦੇ ਵਿੱਚ ਅੰਨ ਅੰਨ ਨਹੀਂ ਖਾਇਆ ਜਾਂਦਾ ਔਰ ਨਮਕ ਉਹ ਸਿੱਧਾ ਸੇਵਨ ਨਹੀਂ ਕੀਤਾ ਜਾਂਦਾ ਜੋ ਇਸ ਦਿਨ ਵਰਤ ਰੱਖਦੇ ਆ।
ਜੀ। ਜੀ। ਹਾਂਜੀ।
ਇਸ ਕਰਕੇ ਫਲਾਹਾਰ ਵਾਸਤੇ ਕੁੱਟੂ ਦਾ ਆਟਾ ਹੁੰਦਾ ਹੈ।
ਅੱਛਾ ਜੀ।
ਹਾਂ, ਉਹਦੇ ਜਿਹੜਾ ਸਿੰਗਾੜਾ ਹੁੰਦਾ ਨਾ, ਇਸ ਤਰ੍ਹਾਂ ਕੁੱਟੂ ਦਾ ਆਟਾ ਹੁੰਦਾ ਹੈ ਕਿ ਉਸ ਆਟੇ ਦੇ ਪਕੌੜੇ ਬਣਾਏ ਗਏ ਸੀ।
ਹਾਂਜੀ। ਜੀ।
ਹਾਂਜੀ ਹਾਂਜੀ, ਇਹ ਫਲਾਹਾਰ ਦੇ ਵਾਸਤੇ
ਅੱਛਾ ਜੀ। ਦੇਖਣ ਲੱਗਦਾ ਵੀ ਐਂ ਚਾਕਲੇਟ ਪੂਰੀ ਘੋਲੀ ਹੋਈ ਹੈ ਨਾ?
<laughs> ਨਹੀਂ ਨਹੀਂ, ਬਹੁਤ ਸਵਾਦ ਸੀ ਤਕਰੀਬਨ, ਯਾਨੀ ਕਿ ਅਸੀਂ ਦੇਖਿਆ ਕਿ ਨਹੀਂ, ਇੰਜੋਏ ਵੀ ਕੀਤਾ।
Enjoy ਕੀਤਾ ਸਾਰਿਆਂ ਨੇ।
ਬਾਕੀ ਸਭ ਤੋਂ ਵੱਡੀ ਗੱਲ ਹੈ ਕਿ ਯਾਨੀ ਕਿ ਅਸੀਂ ਜਿਸ ਹਿਸਾਬ ਨਾਲ ਬਣਾਏ ਸੀ ਕਿ ਸੱਤ ਅੱਠ ਵਜੇ ਤੱਕ ਚੱਲ ਜਾਏਗਾ ਪ੍ਰੋਗਰਾਮ, ਲੇਕਿਨ ਉਹ ਤਾਂ ਪੌਣਾ ਘੰਟੇ ਦੇ ਵਿੱਚ ਨਿਬੜ ਗਿਆ। ਹਾਂਜੀ, ਯਾਨੀ ਕਿ ਯਾਨੀ ਪੂਰੀ ਕਿਰਪਾ ਕੀਤੀ ਹੈ ਭੋਲੇਨਾਥ ਨੇ। ਹਾਂ ਹਾਂ, ਇਹ ਚੀਜ਼ ਹੈ।
ਜੀ। ਸੋ ਗੁਰਜੰਟ ਬਾਬਾ ਜੀ, ਕੀ ਕਹੋਗੇ ਜੀ, ਤੁਸੀਂ ਮੋਰਿੰਡੇ ਤੋਂ ਤਸ਼ਰੀਫ ਲੈ ਕੇ ਆਏ ਹੋ ਜੀ ਇੱਥੇ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਭੋਲੇ ਸ਼ੰਕਰ ਭਗਵਾਨ ਕੀ ਜੈ। ਤੇ ਇਹ DHIMAN CHANNEL ਕੁਰਾਲੀ ਤੋਂ ਬਹੁਤ ਅੱਛਾ ਚੈਨਲ ਆ, ਬਹੁਤ ਜਗ੍ਹਾ ਦੇ ਜੋ ਪ੍ਰੋਗਰਾਮ ਨੇ ਉਹਨਾਂ ਨੂੰ ਕੈਪਚਰ ਕਰਦਾ ਹੈ ਨਾ। ਬੜੀ ਮਿਹਨਤ ਤੁਸੀਂ ਕਰਦੇ ਹੋ, ਤੁਸੀਂ ਵਧਾਈ ਦੇ ਪਾਤਰ ਹੋ ਕਿ ਸਾਡੇ ਅਸੀਂ ਤਾਂ ਐਡੇ ਹੈ ਨਹੀਂ, ਪਰ ਸਾਨੂੰ ਤੁਸੀਂ ਦੇਸ਼ਾਂ ਵਿਦੇਸ਼ਾਂ ਤੱਕ ਆਪਣੇ ਚੈਨਲ ਦੇ ਰਾਹੀਂ ਪਹੁੰਚਾਉਂਦੇ ਹੋ। ਤੁਹਾਡੇ ਬਹੁਤ ਬਹੁਤ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਤੇ ਅੱਜ ਦੇ ਪ੍ਰੋਗਰਾਮ ਦੀ ਗੱਲ ਕਰਾਂ ਮੈਂ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਬਹੁਤ ਹੀ ਜ਼ਿਆਦਾ ਵਧੀਆ, ਇੰਨਾ ਆਨੰਦ ਆਇਆ। ਉਸ ਤੋਂ ਪਹਿਲਾਂ ਅਸੀਂ ਵੱਡਾ ਪ੍ਰੋਗਰਾਮ ਵੀ ਲਾ ਕੇ ਆਏ ਹਾਂ, ਮੈਂ ਕਹਿਣਾ ਤਾਂ ਨਹੀਂ ਚਾਹੀਦਾ, ਉਹਦੇ ਵਿੱਚ ਇੰਨਾ ਆਨੰਦ ਨਹੀਂ ਆਇਆ ਜਿੰਨਾ ਸਾਨੂੰ ਇੱਥੇ ਆਨੰਦ ਆਇਆ। ਤੇ ਮੈਂ ਆਪਣੇ ਆਪ ਨੂੰ ਬੜਾ ਹੀ ਸੁਭਾਗਿਆਸ਼ਾਲੀ ਸਮਝਦਾ ਕਿ ਇਸ ਕਮੇਟੀ ਦੇ ਵਿੱਚ ਬੜੇ ਹੀ ਅ, ਵਧੀਆ ਇਨਸਾਨ ਰਹਿੰਦੇ ਆ, ਪੜ੍ਹੇ ਲਿਖੇ ਇਨਸਾਨ ਰਹਿੰਦੇ ਆ ਸਾਰੇ ਤਕਰੀਬਨ, ਬੜੇ ਹੀ ਵਧੀਆ ਸਟੱਡੀ ਵਾਲੇ ਨੇ। ਤੇ ਅਸੀਂ ਤਾਂ ਕੁਛ ਵੀ ਉਹਨਾਂ ਦੇ ਸਾਹਮਣੇ, ਪਰ ਫਿਰ ਵੀ ਇਹਨਾਂ ਨੇ ਸਾਨੂੰ ਅ, ਇੰਨਾ ਸ- ਯੋਗ ਸਮਝਦੇ ਆ ਕਿ ਆਪਣੇ ਦੇ ਵਿੱਚ ਬਿਠਾ ਕੇ ਸਾਨੂੰ ਅ, ਸ਼ਿਵ ਸ਼ੰਕਰ ਮਹਾਰਾਜ ਦਾ ਗੁਣਗਾਨ ਕਰਨ ਦਾ ਮੌਕਾ ਦਿੱਤਾ। ਮੁਨੀਸ਼ਪੁਰੀ ਜੀ ਤੇ ਇਹਨਾਂ ਦੀ ਪੂਰੀ ਜਿਹੜੀ ਟੀਮ ਹੈ, ਉਹਨਾਂ ਦੇ ਬੜੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਜੀ। ਤੇ ਇੱਕ ਗੱਲ ਹੋਰ ਕਹਾਂਗਾ ਕਿ ਇਹਨਾਂ ਨੇ ਕਿਹਾ ਕਿ ਬਿਜ਼ੀ ਸ਼ੈਡਿਊਲ, ਪ੍ਰੇਮ ਹੈ ਜੀ ਇਹਨਾਂ ਦਾ।
ਹਰ ਵਾਰ ਸਾਨੂੰ ਫੋਨ ਕਰਦੇ ਆ, ਸਾਡਾ ਵੀ ਜੀਅ ਕਰਦਾ ਹੁੰਦਾ ਕਿ ਅਸੀਂ ਆ ਕੇ ਇੱਥੇ ਹਾਜ਼ਰੀ ਭਰੀਏ, ਭੇਟਾਂ ਗਾਈਏ, ਕਿਉਂਕਿ ਜਿਹੜੇ ਭਗਤ ਪ੍ਰੇਮੀ ਜਿਹੇ ਹੁੰਦੇ ਨਾ, ਕੋਈ ਕੋਈ ਸਾਨੂੰ ਮਿਲਦੇ ਆ, ਕੋਈ ਕੋਈ ਮਿਲਦੇ ਆ, ਨਹੀਂ ਤਾਂ ਬਿਜ਼ਨਸ ਲੈਵਲ ਵਾਲੇ ਹੁੰਦੇ ਆ ਵੀ ਵੀ ਇੰਨੇ ਪੈਸੇ ਕਰਨੇ ਆ, ਇੰਨੇ ਦੇਣੇ ਆ।
ਜੀ ਬਿਲਕੁਲ ਬਿਲਕੁਲ। ਹੂੰ
ਜਿਹੜਾ ਪ੍ਰੇਮ ਵਾਲੇ ਬੰਦੇ ਹੁੰਦੇ ਆ, ਕੁਝ ਕੁ ਹੁੰਦੇ ਆ, ਕਦੇ ਕਦੇ ਮਿਲਦੇ ਆ।
ਕਦੇ ਕਦੇ। ਬਿਲਕੁਲ ਜੀ, ਬਿਲਕੁਲ।
ਸੋ ਮੈਂ ਇਹਨਾਂ ਦੀ ਪੂਰੀ ਟੀਮ ਦਾ ਤੇ ਇਸ ਮੰਦਿਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, thanks ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਸ਼ਿਵ ਸ਼ੰਕਰ ਮਹਾਰਾਜ ਦਾ ਗੁਣਗਾਨ ਕਰਨ ਦਾ ਮੌਕਾ ਦਿੱਤਾ। ਇੱਕ ਵਾਰੀ ਫੇਰ ਸਾਰਿਆਂ ਨੂੰ ਬੋਲੀ ਸ਼ੰਕਰ ਭਗਵਾਨ ਕੀ ਜੈ।
ਸ਼ੁਕਰੀਆ ਜੀ, thank you.
Thank you.